ਹਾਂ, ਮੀਟਰ ਰੀਡਿੰਗ ਵਾਲਾ ਵਿਹਲਾ ਹੋ ਜਾਣਾ ਜੀ। ਬਿੱਲ ਦੇਣ ਵਾਲਾ ਇੱਕ ਤਾਂ ਰੀਡਿੰਗ ਲੈਣ ਜਾਂਦਾ, ਇੱਕ ਬਿੱਲ ਵੰਡ ਕੇ ਆਉਂਦਾ ਪਿੰਡ 'ਚ, ਇਹ ਵਿਹਲਾ ਹੋ ਜਾਣਾ। ਕੋਈ ਚਿੱਪ ਵਾਲੇ ਮੀਟਰ ਨੇ, ਮੋਬਾਈਲ 'ਚ ਉਹਦਾ ਸੰਦੇਸ਼ਾ ਆਉਣਾ, ਰੀਡਿੰਗ ਆਟੋਮੈਟਿਕਲੀ ਉਹਦੀ ਆਨਲਾਈਨ ਹੋ ਜਾਣੀ ਆ ਤੇ ਮੋਬਾਈਲ ਰਾਹੀਂ ਤੁਹਾਨੂੰ ਬਿੱਲ ਆ ਜਾਣਾ ਵੀ ਤੁਹਾਡਾ ਅੱਜ ਬਿੱਲ ਇੰਨਾ ਆਇਆ ਵਾ। ਤਾਂ ਸਭ ਤੋਂ ਖਤਰਨਾਕ ਕਿਤੇ ਫੰਕਸ਼ਨ ਹੁੰਦਾ ਨਾ ਸਾਡੇ ਪਿੰਡ 'ਚ, ਸ਼ਹਿਰੀ ਸੁਣ ਲੈਣ ਖਾਸ ਕਰਕੇ, ਮੰਨ ਲਓ ਕੋਈ 10 20 ਪੱਖੇ ਲੱਗ ਗਏ, ਕੋਈ ਅਸੀਂ ਕੂਲਰ ਲਾ ਲਏ ਫੰਕਸ਼ਨ, ਜਿੰਨਾ ਤੁਹਾਡਾ ਲੋਡ ਇੱਕ ਦਿਨ ਚੱਕਿਆ ਜਾਊਗਾ ਉਦੋਂ ਹੀ ਉਹ ਮੀਟਰ ਨੋਟ ਕਰ ਲੂਗਾ। ਅਗਲੇ ਦਿਨ ਤੈਨੂੰ ਇਹ ਮੈਸੇਜ ਆਊਗਾ ਵੀ ਤੁਹਾਡਾ ਐਕਚੁਅਲੀ ਲੋਡ 20 ਕਿਲੋ ਆ, 25 ਕਿਲੋ ਆ, ਜੇ ਤੁਸੀਂ ਨਹੀਂ ਭਰਦੇ ਤੇ ਤੁਹਾਨੂੰ ਜੁਰਮਾਨਾ, ਕਿਉਂਕਿ ਆਟੋਮੈਟਿਕ ਹੀ ਕੰਮ ਕਰੂਗਾ। ਉਹਦੇ ਨਾਲ ਕੋਈ ਵੀ ਜੇ ਛੇੜਛਾੜ ਹੁੰਦੀ ਉਹਦੇ 'ਚ ਕੈਮਰਾ ਲੱਗਾ ਹੋਇਆ, ਉਹ ਆਟੋਮੈਟਿਕ ਸੰਦੇਸ਼ ਦਊਗਾ ਸਰਕਾਰ ਨੂੰ ਪਿੱਛੇ ਵੀ ਬੰਦੇ ਛੇੜਛਾੜ ਕਰ ਰਹੇ ਆ। ਇਹਦੇ ਪ੍ਰਾਈਵੇਟ ਕੰਪਨੀ, ਜਿੱਥੋਂ ਤੱਕ ਮੁਲਾਜ਼ਮਾਂ ਦਾ ਸਵਾਲ ਹੈ, ਮੁਲਾਜ਼ਮਾਂ ਨੂੰ ਵੀ ਸੱਦਾਂਗੇ। ਇੰਜੀਨੀਅਰ ਐਸੋਸੀਏਸ਼ਨ ਵੀ ਲਗਾਤਾਰ ਵਿਰੋਧ ਕਰਦੀ ਰਹੀ ਅਫਸਰਾਂ ਦੀ, ਔਰ ਪਾਵਰਕਾਮ ਦੇ ਵਿੱਚ ਜਿੰਨੀਆਂ ਵੀ ਮੁਲਾਜ਼ਮ ਜਥੇਬੰਦੀਆਂ ਨੇ ਉਹ ਹਮੇਸ਼ਾ ਹੀ ਬਿਜਲੀ ਬੋਰਡ ਦੇ ਨਿੱਜੀਕਰਨ ਦੇ ਵਿਰੋਧ ਹੁਣ ਵੀ ਆਪਣੇ ਪੱਧਰ ਤੇ ਉਹ ਵਿਰੋਧ ਕਰ ਹੀ ਰਹੀਆਂ ਨੇ, ਇਹ 'ਚ ਕੋਈ ਰੌਲਾ ਨਹੀਂ ਹੈਗਾ। ਪਰ ਮੁਲਾਜ਼ਮਾਂ ਦੀ ਗਿਣਤੀ ਥੋੜ੍ਹੀ ਰਹਿ ਗਈ ਆ, ਅੱਜ ਗਿਣਤੀ ਘਟ ਗਈ ਹੈ, ਇਸ ਕਰਕੇ ਉਹਨਾਂ ਦਾ ਪ੍ਰੋਟੈਸਟ, ਇਸ ਕਰਕੇ ਕਿਉਂਕਿ ਅਸਲ ਵਿੱਚ ਆਮ ਜਨਤਾ, ਚਾਹੇ ਸ਼ਹਿਰੀ ਹੋਣ, ਛੋਟਾ ਦੁਕਾਨਦਾਰ ਹੋਵੇ, ਕਿਸਾਨ ਮਜ਼ਦੂਰ ਮਰਨਾ, ਜਿਹੜਾ ਗਰੀਬ ਤਬਕਾ ਸਭ ਤੋਂ ਵੱਧ ਮਹਿੰਗਾਈ ਦੀ ਮਾਰ ਉਹਨੂੰ ਪੈਣੀ ਹੈ, ਜੋ ਅਸੀਂ ਸਮਝਦੇ ਹਾਂ ਕਿ ਪਿਛਲੇ ਲੰਮੇ ਸਮੇਂ ਤੋਂ ਆਪਾਂ ਜਾਣਦੇ ਹਾਂ ਵੀ ਜਿਵੇਂ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ, ਪੰਜਾਬ ਸਰਕਾਰ ਵੀ ਨਾਲ ਰਲੀ ਹੋਈ ਆ। 1948 ਦਾ ਬਿਜਲੀ ਐਕਟ ਜਿਹੜਾ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ ਤੇ ਆਮ ਖਪਤਕਾਰਾਂ ਦੇ ਹੱਕ 3% ਤੋਂ ਵੱਧ ਮੁਨਾਫਾ ਲੈਣ ਦੀ ਮਨਾਹੀ ਸੀ, ਉਹਨੂੰ ਖਤਮ ਕਰਨ ਲਈ ਜਦੋਂ ਕਾਰਪੋਰੇਟ ਦੀਆਂ ਕੰਪਨੀਆਂ ਨੂੰ ਬਿਜਲੀ ਸੈਕਟਰ ਵਿੱਚ ਲਿਆਂਦਾ ਗਿਆ, ਉਦੋਂ 2003 ਐਕਟ, ਬਿਜਲੀ ਐਕਟ ਲਿਆਂਦਾ ਗਿਆ ਪਾਰਲੀਮੈਂਟ ਦੇ ਵਿੱਚ, ਤੇ ਸਾਰੀਆਂ ਪਾਰਟੀਆਂ, ਭਾਵੇਂ ਕਾਂਗਰਸ ਸੀ, ਚਾਹੇ ਅਕਾਲੀ ਦਲ ਸੀ, ਚਾਹੇ ਭਾਜਪਾ ਸੀ, ਰਲ ਕੇ ਕਾਨੂੰਨ ਲੈ ਕੇ ਆਏ, ਜਿਹਦੇ ਵਿੱਚ ਖਪਤਕਾਰਾਂ ਨੂੰ ਘੱਟੋ ਘੱਟ ਮੁਨਾਫਾ 16% ਲੈਣ ਦੀ ਇਜਾਜ਼ਤ ਦਿੱਤੀ ਗਈ ਤੇ ਜਿਹੜੀ ਪ੍ਰਾਈਵੇਟ ਕੰਪਨੀਆਂ ਉਹਨਾਂ ਨੂੰ ਬਿਜਲੀ ਪੈਦਾ ਕਰਨ ਦੇ ਅਧਿਕਾਰ ਦਿੱਤੇ ਗਏ। ਹੁਣ ਜਿਹੜਾ ਵਾ 2020 ਤੋਂ, ਜਿਹਨੂੰ ਅਸੀਂ ਪਹਿਲੋਂ ਬਿਜਲੀ ਸੋਧ ਬਿੱਲ 2020 ਕਹਿੰਦੇ ਸੀਗੇ, ਪਿਛਲੀ ਵਾਰ ਮੋਦੀ ਸਰਕਾਰ ਨੇ ਉਹਨੂੰ ਪਾਰਲੀਮੈਂਟ 'ਚ ਲਿਆਂਦਾ, ਉਹ ਸਟੈਂਡਿੰਗ ਕਮੇਟੀ ਕੋਲ ਚਲਾ ਗਿਆ ਕਿਉਂਕਿ ਪਿਛਲੀ ਸਰਕਾਰ ਖਤਮ ਹੋ ਗਈ ਔਰ ਨਵੀਂ ਸਰਕਾਰ ਫੇਰ ਆਈ, ਭਾਵੇਂ ਉਹੀ ਆ ਗਈ ਆ। ਐਤਕੀ ਮਾਨਸੂਨ ਸੱਤਰ ਜਿਵੇਂ ਤੁਸੀਂ ਸੁਣ ਰਹੇ ਹੋ 21 ਆਪਣਾ ਜੁਲਾਈ ਤੋਂ ਸ਼ੁਰੂ ਹੋ ਰਿਹਾ ਵਾ, ਤੇ ਐਰਕੀ ਮਾਨਸੂਨ ਸੱਤਰ ਦੇ ਵਿੱਚ ਜਿਹੜਾ ਵਾ ਬਿਜਲੀ ਸੋਧ ਬਿੱਲ 2025 ਲਿਆਉਣ ਦੀ ਤਿਆਰੀ ਹੈਗੀ ਆ। ਔਰ ਇਹ ਜੇ ਬਿੱਲ ਆਉਂਦਾ ਵਾ, ਪਾਸ ਹੁੰਦਾ ਵਾ, ਤੇ ਬਿਜਲੀ ਦਾ ਰੇਟ ਤੈਅ ਕਰਨ ਦਾ ਅਧਿਕਾਰ ਪ੍ਰਾਈਵੇਟ ਕੰਪਨੀਆਂ ਨੂੰ, ਦਿੱਤਾ ਜਾਊਗਾ ਔਰ ਬਿਜਲੀ ਬੋਰਡ ਨੂੰ ਕਿਸੇ ਨਿੱਜੀ ਹੱਥਾਂ ਵਿੱਚ ਵੇਚਿਆ ਜਾਊਗਾ। ਜਿਹੜੀ ਐਮਕੌਮ ਆ, ਇਸ ਵੇਲੇ ਵੀ ਉਹਦਾ ਲਗਭਗ ਠੇਕਾ ਜਿਹੜਾ ਵਾ ਉਹ ਅਦਾਨੀ ਜੀ ਕੋਲ ਚਲਾ ਗਿਆ, ਜਿਹੜੇ ਗ੍ਰਿਡ ਵਗੈਰਾ ਹੈਗੇ ਨੇ, ਔਰ ਬਿਜਲੀ ਬੋਰਡ ਵੇਚਣ ਦੀਆਂ ਤਿਆਰੀਆਂ ਹੋ ਰਹੀਆਂ ਵਾ। ਤੁਹਾਨੂੰ ਪਤਾ ਵਾ ਜਿਹੜਾ 2003 ਐਕਟ ਤਹਿਤ ਪ੍ਰਾਈਵੇਟ ਥਰਮਲ ਪਲਾਂਟ ਪੰਜਾਬ ਦੇ ਅੰਦਰ ਲੱਗੇ, ਜਿਹਨੂੰ ਪਾਵਰ ਪਰਚੇਜ ਐਗਰੀਮੈਂਟ ਕਹਿੰਦੇ ਆ, ਉਸ ਵੇਲੇ ਦੀ ਸਰਕਾਰ ਨੇ ਬਹੁਤ ਮਹਿੰਗੇ ਭਾਅ ਸਮਝੌਤੇ ਕੀਤੇ ਸੀ। ਅਜੇ ਤੱਕ ਉਹਨਾਂ ਨੂੰ ਭਗਵੰਤ ਮਾਨ ਸਰਕਾਰ ਜਿਹੜੀ ਕਹਿੰਦੀ ਅਸੀਂ ਲੋਕਾਂ ਦੇ ਹੱਕ ਵਿੱਚ ਆ, ਭਗਵੰਤ ਮਾਨ ਜੀ ਨੂੰ ਪੁੱਛੂੰਗਾ ਮੈਂ ਵੀ ਜਿਹੜਾ ਪਾਵਰ ਪਰਚੇਜ ਐਗਰੀਮੈਂਟ PPA ਜਿਹੜਾ ਹੋਇਆ ਸੀ, ਉਹਨੂੰ ਅਜੇ ਤੱਕ ਖਤਮ ਕਿਉਂ ਨਹੀਂ ਕੀਤਾ ਗਿਆ ਲੋਕਾਂ ਦੇ ਪੱਖ ਵਿੱਚ? ਤੇ ਹੁਣ ਜਿਵੇਂ ਕੇਂਦਰ ਦੇ ਮੰਤਰੀ ਸਾਹਿਬਾਨ ਮਨੋਹਰ ਲਾਲ ਖੱਟਰ ਦਾ ਬਿਆਨ ਆ ਗਿਆ ਵੀ 31 ਅਗਸਤ ਤੱਕ ਸਾਰੇ ਜਿਹੜੇ ਮੁਲਾਜ਼ਮ ਆ, ਉਹਨਾਂ ਮੁਲਾਜ਼ਮਾਂ ਦੇ ਘਰਾਂ ਅੱਗੇ ਚਿੱਪ ਵਾਲੇ ਮੀਟਰ ਲਾ ਦਿੱਤੇ ਜਾਣਗੇ। ਤਾਂ ਅੰਦਰ ਖਾਤੇ ਬਿਜਲੀ ਬੋਰਡ ਨੂੰ ਵੈਸੇ ਪ੍ਰਾਈਵੇਟ ਕੀਤਾ ਜਾ ਰਿਹਾ ਔਰ ਹੁਣ ਪੂਰੀ ਤਰ੍ਹਾਂ ਬਿਜਲੀ ਬੋਰਡ ਨੂੰ ਵੇਚਣ ਦੀ ਤਿਆਰੀ ਹੋ ਰਹੀ ਆ। ਇਸ ਕਰਕੇ ਪਾਵਰ ਸੈਕਟਰ ਕਿਉਂਕਿ ਇਕੱਲਾ ਕਿਸਾਨਾਂ ਦਾ ਮੁੱਦਾ ਨਹੀਂ ਹੈ, ਇਹ ਜਿਹੜਾ ਸਾਡੇ ਸ਼ਹਿਰਾਂ ਦੇ ਵਿੱਚ ਜਿੰਨੇ ਦੁਕਾਨਦਾਰ ਨੇ, ਰੇਹੜੀ ਫੜੀ ਵਾਲੇ ਨੇ, ਚਾਹੇ ਸ਼ਹਿਰੀ ਵੀਰ ਨੇ, ਚਾਹੇ ਕਸਬਿਆਂ 'ਚ ਵਸਣ ਵਾਲੇ ਲੋਕ ਨੇ, ਸਾਰੇ ਕੁੱਲ ਮਿਲਾ ਕੇ ਪੂਰੇ ਪੰਜਾਬੀਆਂ ਦਾ ਮਸਲਾ ਬਣਦਾ ਵਾ। ਜਿੱਥੇ ਜਿੱਥੇ ਬਿਜਲੀ ਬੋਰਡ ਪ੍ਰਾਈਵੇਟ ਹੋਇਆ ਹੈਗਾ, ਉੱਥੇ ਜਿਹੜੇ ਖਪਤਕਾਰ ਆ ਉਹ ਬਿਜਲੀ ਦਾ ਬਿੱਲ ਦੇਣ ਦੇ ਯੋਗ ਹੀ ਨਹੀਂ ਹੈਗੇ। ਔਰ ਘੱਟੋ ਘੱਟ ਉਹ 'ਚ ਮੁਨਾਫਾ ਲਿਖਿਆ 16% ਤੇ 16% ਤੋਂ ਘੱਟ ਇੱਕ ਯੂਨਿਟ ਤੁਹਾਨੂੰ ਬਿਜਲੀ ਦਾ ਮਿਲਣਾ ਨਹੀਂ ਹੈਗਾ। ਇਸ ਕਰਕੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅੱਜ ਪੂਰੇ ਪੰਜਾਬ ਦੇ ਅੰਦਰ ਜਿਵੇਂ ਚਾਰ ਜ਼ਿਲ੍ਹਿਆਂ ਦੇ ਇਹ ਵੱਡੇ ਅਫਸਰ ਨੇ ਚੀਫ ਪਾਵਰਕਾਮ ਦੇ, ਇਹਨੂੰ ਅਸੀਂ ਮੰਗ ਪੱਤਰ ਦਾਂਗੇ ਅੱਜ, ਅੰਮ੍ਰਿਤਸਰ ਪੁਲਿਸ ਕਮਿਸ਼ਨਰ ਨੂੰ ਵੀ ਦਾਂਗੇ ਤੇ ਡੀਸੀ ਸਾਹਿਬਾਨ ਨੂੰ ਵੀ। ਇਸੇ ਤਰ੍ਹਾਂ ਪੂਰੇ ਪੰਜਾਬ ਦੇ ਅੰਦਰ ਬਿਜਲੀ ਦੇ ਅਧਿਕਾਰੀਆਂ ਅਤੇ ਸਿਵਲ ਪ੍ਰਸ਼ਾਸਨ ਨੂੰ ਮੰਗ ਪੱਤਰ ਦੇ ਰਹੇ ਹਾਂ ਵੀ ਜਿਹੜਾ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਫੈਸਲਾ ਕੀਤਾ ਵਾ ਸਰਕਾਰ ਨੇ, ਉਹ ਵਾਪਸ ਲਿਆ ਜਾਵੇ, ਉਹ ਦੇਸ਼ ਦੇ ਹਿੱਤ ਵਿੱਚ ਨਹੀਂ ਹੋਗਾ। 14 ਜੁਲਾਈ 2025 ਨੂੰ ਇਸ ਦਫ਼ਤਰ ਅੱਗੇ ਹਜ਼ਾਰਾਂ ਕਿਸਾਨਾਂ ਮਜ਼ਦੂਰਾਂ ਪੂਰੇ ਪੰਜਾਬ ਅੰਦਰ ਲੱਖਾਂ ਦੇ ਇਕੱਠ ਕਰਾਂਗੇ। ਔਰ ਅਸੀਂ ਇਹਦੇ ਵਿੱਚ ਅਪੀਲ ਕਰਦੇ ਹਾਂ ਸਾਰਿਆਂ ਲੋਕਾਂ ਨੂੰ ਵੀ ਕਿਸਾਨਾਂ ਦਾ ਮੁੱਦਾ ਨਹੀਂ ਹੈਗਾ, ਚਾਹੇ ਮੁਲਾਜ਼ਮ ਹੋਣ, ਚਾਹੇ ਵਿਦਿਆਰਥੀ ਹੋਣ, ਚਾਹੇ ਸ਼ਹਿਰੀ ਹੋਣ, ਉਹਨਾਂ ਨੂੰ ਆਪਣਾ ਪੰਜਾਬ ਰਾਜ ਬਿਜਲੀ ਬੋਰਡ ਬਚਾਉਣ ਲਈ ਆਹ ਜਿਹੜੀ ਜ਼ਮੀਨ ਤੇ ਅਸੀਂ ਬੈਠੇ ਹਾਂ, ਜਿੱਦਣ ਇਹ ਜ਼ਮੀਨ ਅੰਮ੍ਰਿਤਸਰ ਦੀ ਕਟੌਤੀ ਹੋਊ, ਇਹ ਵੀ ਕਿਸਾਨਾਂ ਮਜ਼ਦੂਰਾਂ ਦੀ ਆ, ਜਾਂ ਆਮ ਗ੍ਰਿਡ ਜਿਹੜੇ ਪਿੰਡਾਂ 'ਚ ਬਣੇ ਨੇ, ਉਹ ਸਾਰੀਆਂ ਪੰਚਾਇਤਾਂ ਨੇ ਮਤੇ ਪਾਸ ਕੇ ਦਿੱਤੇ ਹੋਏ ਨੇ। ਆਹ ਜਿਹੜੀ ਆ ਨਾ ਪਬਲਿਕ ਪ੍ਰਾਪਰਟੀ ਆ, ਇਹ 'ਚ ਅਸੀਂ ਤੁਸੀਂ ਸਾਰੇ ਆਉਂਦੇ ਹੋ, ਔਰ ਜਿਹੜੀ ਪਬਲਿਕ ਜਨਤਕ, ਇਹਨੂੰ ਕਹਿੰਦੇ ਜਨਤਕ ਅਦਾਰੇ, ਇਹ ਕਿਸੇ ਵੀ ਮੋਦੀ ਸਰਕਾਰ ਨੂੰ, ਜੇ ਮੋਦੀ ਜੀ ਹੁਣਾਂ ਦੀ ਕੋਈ ਨਿੱਜੀ ਜਾਇਦਾਦ ਹੈ, ਉਹ ਵੇਚ ਦੇਣ, ਜਿਹੜੀ ਮਰਜ਼ੀ ਪ੍ਰਾਈਵੇਟ ਕੰਪਨੀ ਨੂੰ ਵੇਚ ਦੇਣ। ਭਗਵੰਤ ਮਾਨ ਦੀ ਜੇ ਕੋਈ ਨਿੱਜੀ ਜਾਇਦਾਦ ਹੈ, ਉਹ ਵੇਚ ਦੇਣ। ਜਿਹੜੇ ਜਨਤਕ ਅਦਾਰੇ ਆ, ਜਿਹਦੇ ਵਿੱਚ ਪਬਲਿਕ ਦੇ ਇੰਟਰਸਟ ਆ, ਪਬਲਿਕ ਨੇ ਜਿਹੜੇ ਬਿੱਲ ਦਿੱਤੇ ਆ ਪਾਵਰਕਾਮ ਨੂੰ, ਉਹਦੇ ਤੇ ਇਹ ਅਰਬਾਂ ਖਰਬਾਂ ਦਾ ਜਿਹੜਾ ਵਾ ਅਦਾਰਾ ਬਣਿਆ ਹੋਇਆ। ਤੋਂ ਅਸੀਂ ਕਹਿੰਦੇ ਵੀ ਕਿਸੇ ਸਰਕਾਰ ਨੂੰ ਪੰਜਾਬੀਆਂ ਨੂੰ ਜਾਂ ਦੇਸ਼ ਵਾਸੀਆਂ ਨੂੰ ਪੁੱਛਿਆਂ ਤੋਂ ਬਗੈਰ ਇਹ ਅਦਾਰਾ ਵੇਚਣ ਦਾ ਅਧਿਕਾਰ ਨਹੀਂ ਹੈਗਾ। ਤੋਂ ਅਸੀਂ ਵੀ ਸਮਝਦੇ ਹਾਂ, ਅਸੀਂ ਸਾਰੀਆਂ ਜਥੇਬੰਦੀਆਂ ਨੂੰ ਅਪੀਲ ਕਰਦੇ ਹਾਂ, ਕੋਈ ਕੱਲੀ ਕਾਰੀ ਕਿਸੇ ਜਥੇਬੰਦੀ ਦੀ ਵੱਸ ਦੀ ਗੱਲ ਨਹੀਂ ਵੀ ਐਡਾ ਵੱਡਾ ਮਸਲਾ ਉੱਤੇ ਲੜ ਲਵੇ। ਤੋਂ ਅਸੀਂ ਕੋਸ਼ਿਸ਼ ਕਰਾਂਗੇ ਪੰਜਾਬ ਅੰਦਰ ਸਾਰੀਆਂ ਜਥੇਬੰਦੀਆਂ ਇਸ ਮੁੱਦੇ ਤੇ ਆ ਕੇ ਸਹਿਯੋਗ ਕਰਨ ਔਰ ਪਾਵਰ ਸੈਕਟਰ ਨੂੰ ਬਚਾਉਣ ਵਾਸਤੇ ਜਿਹੜਾ ਆਮ ਪਬਲਿਕ ਨਾਲ ਜੁੜਿਆ ਹੋਇਆ ਵੱਡੇ ਸੰਘਰਸ਼ਾਂ ਦੀ ਅਸੀਂ ਤਿਆਰੀ ਕਰੀਏ। ਔਰ 14 ਜੁਲਾਈ 2025 ਨੂੰ ਆਮ ਜਨਤਾ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਸ਼ਹਿਰੀਆਂ ਨੂੰ ਅਪੀਲ ਕਰਦੇ ਹੋਏ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਆ ਪੂਰੇ ਪੰਜਾਬ ਅੰਦਰ ਔਰ ਇੱਥੇ ਚੀਫ ਪਾਵਰਕਾਮ ਦੇ ਪਹੁੰਚਣ ਦੀ ਕਿਰਪਾਲਤਾ ਜਿਹੜੀ ਆ ਉਹ ਕੀਤੀ ਜਾਵੇ। ਇਹਦੇ ਨਾਲ ਦੀ ਨਾਲ ਜੋ ਭਗਵੰਤ ਮਾਨ ਸਰਕਾਰ ਦਾਅਵੇ ਕਰ ਰਹੀ ਆ ਵੀ ਨਸ਼ਿਆਂ ਵਿਰੁੱਧ ਯੁੱਧ ਚੱਲ ਰਿਹਾ, ਸਾਨੂੰ ਨਹੀਂ ਲੱਗ ਰਿਹਾ ਵੀ ਪੰਜਾਬ ਦੇ ਅੰਦਰ ਨਸ਼ਿਆਂ ਦੀ ਸਪਲਾਈ ਕਿਤੇ ਟੁੱਟ ਗਈ ਹੈਗੀ ਆ। ਅਸੀਂ ਕੋਸ਼ਿਸ਼ ਕਰਾਂਗੇ ਵੀ ਕਿਸੇ ਦਿਨ ਪੰਜਾਬ ਦੇ ਨੌਜਵਾਨਾਂ ਨੂੰ ਜਾਂ ਤੇ ਐਸਐਸਪੀ ਦਫ਼ਤਰ ਜਾਂ ਜੇ ਕਹਿਣਗੇ ਮੁੱਖ ਮੰਤਰੀ ਸਾਹਿਬ ਤਾਂ ਚੰਡੀਗੜ੍ਹ ਵੀ ਸੱਦ ਲਾਂਗੇ, ਪਰੇਡ ਕਰਾ ਦਾਂਗੇ ਉਹਦੇ ਸਾਹਮਣੇ ਵੀ ਉਹ ਬੰਦੇ ਕਹਿ ਦੇਣਗੇ ਵੀ ਤੁਹਾਡੇ ਨਸ਼ੇ ਆਮ ਪਿੰਡਾਂ 'ਚ ਆ ਰਹੇ ਆ। ਤੋਂ ਨਸ਼ਿਆਂ ਵਿਰੁੱਧ ਯੁੱਧ, ਭਾਵੇਂ ਪੁਲਿਸ ਕਾਰਵਾਈਆਂ ਦੇ ਵਿੱਚ ਪਹਿਲੋਂ ਨਾਲੋਂ ਨਸ਼ਾ ਜ਼ਿਆਦਾ ਫੜਿਆ ਜਾ ਰਿਹਾ, ਜ਼ਿਆਦਾ ਮਿਕਦਾਰ ਵਿੱਚ ਮਿਲ ਰਿਹਾ, ਪਰ ਇੱਕ ਪਿਛਲੇ ਸਮੇਂ ਜਦੋਂ ਆ ਹੁਣ ਰੌਲਾ ਪੈ ਰਿਹਾ ਨਸ਼ੇ ਵਾਲੇ ਮਸਲੇ ਤੇ, ਇੱਕ ਰਿਟਾਇਰ ਏਡੀਜੀਪੀ ਜਾਂ ਡੀਜੀ ਨੇ ਕਿਹਾ ਵੀ ਫੜੀ ਤਾਂ ਗਈ ਸੀ 3 ਕੁਇੰਟਲ ਤੇ ਪਾਈ ਸੀ 30 ਕਿਲੋ। ਹੁਣ ਸਾਨੂੰ ਨਹੀਂ ਸਮਝ ਆਉਂਦੀ ਫੜੀ ਕਿੰਨੀ ਜਾਂਦੀ ਆ ਤੇ ਪਾਈ ਕਿੰਨੀ ਜਾਂਦੀ ਆ, ਤਾਂ ਇਹਦੇ ਤੇ ਵੀ ਰੌਲੇ ਹੈਗੇ ਆ।
ਗੱਲ ਹੈ, ਇਹ ਸੈਂਟਰ ਦੀ ਸਕੀਮ ਹੈਗੀ ਹੈ, ਜਿਹੜੀ ਵੀ ਜੋ ਵੀ ਨਾ ਇਲੈਕਟ੍ਰੀਸਿਟੀ ਐਕਟ ਹੈ, ਉਹਦੇ ਮੁਤਾਬਕ ਜੋ ਹੈ ਨਾ ਉਹ ਸੈਂਟਰ ਦਾ ਹੀ ਹੈ ਸਾਰਾ। ਉਹਦੇ ਨਾਲ ਜਿਹੜੀ ਤੁਸੀਂ ਗੱਲ ਕਹਿੰਦੇ ਆ ਵੀ ਬੇਰੁਜ਼ਗਾਰੀ ਵਧੂਗੀ, ਬੇਰੁਜ਼ਗਾਰੀ ਕਿਵੇਂ ਕਹਿੰਦੇ ਆਪਾਂ? ਇਹ ਮੀਟਰ ਰੀਡਰ ਜਿਹੜੇ ਆ ਰੀਡਿੰਗਾਂ ਜੀ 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 ਨਹੀਂ, ਉਹਦੇ ਨਾਲ ਕਿੰਨੇ ਕੁ ਹੈਗੇ ਆ ਸਟਾਫ ਆਫ ਮੀਟਰ ਰੀਡਰ? ਜਿਹੜੇ ਮੀਟਰ ਰੀਡਰ ਸਾਡੀਆਂ ਰੀਡਿੰਗਾਂ ਵੀ ਪ੍ਰੋਪਰ ਨਹੀਂ ਲੈ ਪਾ ਰਹੇ, ਸਟਾਫ ਪਹਿਲਾਂ ਹੀ ਸ਼ਾਰਟ ਹੈਗਾ। ਜੇ ਉਹਨੂੰ ਆਟੋਮੈਟਿਕ ਰੀਡਿੰਗ ਸਾਡੇ ਕੋਲ ਆਉਂਦੀ ਹੈ ਤਾਂ ਐਫੀਸ਼ੀਐਂਸੀ ਤਾਂ ਵਧੂਗੀ ਕਿ ਨਹੀਂ? ਉਹਦੇ ਤੋਂ ਕੋਈ ਨੁਕਸਾਨ ਤਾਂ ਹੈ ਨਹੀਂ। ਜਿਹੜੀ ਪਿਲਫਰੇਜ ਹੁੰਦੀ ਹੈ ਇਲੈਕਟ੍ਰੀਸਿਟੀ ਦੀ, ਉਹਦੇ 'ਚ ਵੀ ਫਾਇਦਾ ਹੁੰਦਾ ਸਾਨੂੰ। ਸਮਾਰਟ ਮੀਟਰ ਦਾ ਕੋਈ ਨੁਕਸਾਨ ਤਾਂ ਹੈ ਨਹੀਂ ਕਿਸੇ ਨੂੰ ਇੰਡੀਵਿਜੂਅਲ। ਮੈਂ ਖੁਦ ਆਪਣੇ ਘਰ ਲਾਇਆ, ਮੇਰੇ ਪ੍ਰੀਪੇਡ ਲੱਗਾ ਹੋਇਆ, ਮੈਂ ਕੋਈ ਪ੍ਰੀਪੇਡ ਥੋੜ੍ਹਾ ਕਰਾਇਆ ਹੋਇਆ। ਇਹ ਆਪਸ਼ਨਲ ਹੈ। ਇਹ ਗਲਤਫਹਿਮੀ ਆ ਵੀ ਜੇ ਅਸੀਂ ਪ੍ਰੀਪੇਡ ਮੀਟਰ ਲਾਤਾ ਹੈ ਤੇ ਅਸੀਂ ਪ੍ਰੀਪੇਡ ਮੋਡ 'ਚ ਹੀ ਜਾਣਾ, ਉਹ ਕੋਈ ਇੱਦਾਂ ਦੀ ਨਹੀਂ ਗੱਲ। ਫਾਇਦੇ ਤਾਂ ਹੈ ਹੀ ਆ। ਜੇ ਮੰਨ ਲਓ ਜਿਹੜਾ ਸਾਡਾ ਕੋਈ ਰੈਵਨਿਊ ਨਹੀਂ ਆਉਂਦਾ, ਕਈ ਵਾਰੀ ਅਸੀਂ ਪੋਸਟਪੇਡ ਲਾਉਂਦੇ ਹਾਂ, ਜੇ ਬੰਦਾ ਬਿੱਲ ਹੀ ਨਹੀਂ ਦਿੰਦਾ ਜਾਂ ਨਹੀਂ ਕੱਟ ਹੀ ਨਹੀਂ ਹੁੰਦਾ ਹੈਗਾ, ਉਹਦੇ ਵਿੱਚ ਕਈ ਫੀਚਰਸ ਹੈਗੇ ਇਸ ਤਰ੍ਹਾਂ ਦੇ।
ਠੀਕ ਹੈ ਨਾ? ਮੰਨ ਲਓ ਜੀ ਕਾਰਡ ਹੀ ਪਾਣੇ, ਤੁਹਾਡਾ ਮੋਬਾਈਲ ਹੈ, ਤੁਸੀਂ 250 ਰੁਪਏ ਦਾ ਪਵਾਇਆ, 250 ਤੋਂ ਬਾਅਦ ਬੰਦ ਹੋ ਜਾਣਾ ਜੀ, ਪੈਸੇ ਅਗਲੇ ਦਓਗੇ ਤਾਂ ਚੱਲ ਪਊਗਾ। ਬਿਜਲੀ ਦਾ ਵੀ ਇਹੀ ਹਿਸਾਬ। ਬਿਜਲੀ ਇਹ ਤਾਂ ਹੈ ਨਹੀਂ ਵੀ ਇਹ ਸੋਰਸ ਬਿਜਲੀ ਜਿਹੜੀ ਹੈ, ਉਤਪਾਦਨ ਜਿਹੜਾ ਹੈ ਉਹ ਮੁਫਤ ਬਣਦਾ, ਪੈਸਾ ਲੱਗ ਕੇ ਹੀ ਪ੍ਰੋਡਿਊਸ ਹੁੰਦੀ ਨਾ ਇਹ ਵੀ। ਤੇ ਜੇ ਪੈਸਾ ਲੱਗ ਕੇ ਪ੍ਰੋਡਿਊਸ ਹੁੰਦੀ ਹੈ ਤੇ ਪੈਸੇ ਤੋਂ ਵਾਪਸ ਸਾਡੇ ਕੋਲ ਰੈਵਨਿਊ ਆਊਗਾ ਨਾ, ਤੇ ਚੱਲੂ ਕਿੱਦਾਂ ਮਹਿਕਮਾ? ਸਾਰੇ ਐਡਜਸਟਡ ਹੀ ਹੈ, ਕਿਤੇ ਕੱਢਣੇ ਥੋੜਾ ਕਿਸੇ ਨੂੰ ਵੀ, ਅਸੀਂ ਕੱਢਣ ਦਾ ਤਾਂ ਕਿਹਾ ਹੀ ਨਹੀਂ ਹੈਗਾ।
ਠੀਕ।
ਤੇ ਵੈਸੇ ਕਦੋਂ ਤੱਕ ਹੈਗਾ ਕਿ ਜਿਹੜੇ ਸਾਰੇ ਪੰਜਾਬ 'ਚ ਇਹ ਲੱਗ ਜਾਣਗੇ ਸਾਰੇ?
ਪ੍ਰੀਪੇਡ?
ਨਹੀਂ, ਇਹ ਤਾਂ ਦੇਖੋ ਸੈਂਟਰ ਦੀ ਸਕੀਮ ਹੈ, ਇਹ ਚੀਫ ਨੇ ਮੀਟਰਿੰਗ ਹੈ, ਉਹਨਾਂ ਕੋਲ ਹੈ ਇਹ ਸਾਰਾ ਪ੍ਰੋਜੈਕਟ। RDSS ਇੱਕ ਸਕੀਮ ਹੈਗੀ ਸੈਂਟਰ ਦੀ, ਉਹਦੇ ਅਧੀਨ ਵੀ ਲੱਗ ਰਹੇ ਹੈ। ਉਹ ਜਿੰਨੀ ਕੁ ਉੱਧਰੋਂ ਪਰਚੇਜ ਹੁੰਦੀ ਹੈ, ਉਸ ਹਿਸਾਬ ਨਾਲ ਲਾ ਰਹੇ ਆ।